ਬੀਬੀ, ਉਹ ਰੋਟੀ ਬੰਨ ਦੇ ਮੇਰੀ, ਮੈਂ ਕੰਮ ਤੇ ਜਾਣਾ ਹੈ, ਪਹਿਲਾਂ ਹੀ ਲੇਟ ਹੋਇਆ ਪਿਆ। ਉਹ ਐਵੇਂ ਫਿਰ ਮਾੜੇ ਜਿਹੇ ਪਿੱਛੇ ਠੇਕੇਦਾਰ ਬੋਲੂ।
ਪੁੱਤ, ਰੋਟੀ ਤਾਂ ਕਦੋਂ ਦੀ ਬੰਨੀ ਪਈ ਆ, ਗੁੱਡੀ ਦਾ ਫੋਨ ਆ ਗਿਆ ਸੀ।
ਅੱਛਾ, ਕੀ ਕਹਿੰਦੀ ਸੀ ਗੁੱਡੀ?
ਉਹ ਕਹਿੰਦੀ ਮੈਂ ਦੁਪਹਿਰ ਨੂੰ ਨਾਖੜੇ ਲੈ ਕੇ ਆਉਣੀ ਆ।
ਬੀਬੀ, ਮੈਂ ਤਾਂ ਫਿਰ ਹੁਣ ਕੰਮ ਤੇ ਹੀ ਜਾਣਾ। ਚੱਲ ਤੂੰ ਐਂ ਕਰੀ, ਉਹ ਦੀਪੂ ਦੇ ਰੱਖੜੀ ਬਣਾ ਦੀ।
ਰੱਖੜੀ ਦਾ ਪੁੱਤ ਮੈਂ ਬਣਾ ਦੂੰ, ਪੈਸਾ ਤਾਂ ਘਰੇ ਕੋਈ ਨਹੀਂ।
ਚੱਲ ਬੀਬੀ, ਐਂ ਕਰਦਾ ਮੈਂ ਅੱਜ ਫਿਰ ਮੈਂ ਅੱਧੀ ਦਿਹਾੜੀ ਲਾ ਆਵਾਂ, ਨਾਲੇ ਗੁੱਡੀ ਵੀ ਉਦੋਂ ਤੱਕ ਹੀ ਆਊਗੀ ਤੇ ਨਾਲੇ ਆਉਂਦਾ ਹੋਇਆ ਮੈਂ ਠੇਕੇਦਾਰ ਤੋਂ ਪੈਸੇ ਫੜ ਲਿਆਉਂਗਾ।
ਚੰਗਾ ਪੁੱਤ, ਲੈ ਰੋਟੀ।
ਚੰਗਾ ਬੀਬੀ, ਫਿਕਰ ਨਾ ਕਰੀ। ਹੋਰ ਬਈ ਸੀਰੇ?
ਕਿਵੇਂ ਆ ਜੱਸਿਆ?
ਹੋਰ ਬਈ, ਠੀਕ ਹੈ, ਵਧੀਆ।
ਕਿਵੇਂ ਲੇਟ ਹੋ ਗਿਆ?
ਬਸ ਬਈ, ਘਰੇ ਕੰਮ ਕਾਰ ਜੇ ਸੀਗੇ ਯਾਰ।
ਅੱਛਾ।
ਹੂੰ। ਬਈ ਠੇਕੇਦਾਰ ਆਇਆਗਾ?
ਠੇਕੇਦਾਰ ਤਾਂ ਨਹੀਂ ਆਇਆ ਜੱਸਿਆ ਅੱਜ ਯਾਰ, ਮੈਨੂੰ ਲੱਗਦਾ ਸ਼ਾਇਦ ਹੀ ਆਵੇ, ਕੱਲ ਗੱਲਾਂ ਜਿਹੀਆਂ ਕਰੀ ਜਾਂਦਾ ਸੀ।
ਅੱਛਾ।
ਹੂੰ।
ਬਾਈ ਬਣ ਕੇ ਇੱਕ ਫੋਨ ਹੀ ਲਾ ਦੇ ਯਾਰ ਠੇਕੇਦਾਰ ਨੂੰ।
ਲਾ ਦਿੰਨੇ ਆ ਵੀ ਕੋਈ ਗੱਲ ਆ ਯਾਰ। ਹੂੰ, ਠੇਕੇਦਾਰ ਹੈ, ਲੈ ਕਰ ਲਾ ਗੱਲ।
ਹੈਲੋ, ਹਾਂਜੀ ਬਾਈ, ਸਤਿ ਸ੍ਰੀ ਅਕਾਲ। ਬਾਈ, ਕੰਮ ਤੇ ਗੇੜਾ ਮਾਰਨ ਆਉਂਗੇ ਅੱਜ? ਆਉਂਦੇ ਨਹੀਂ ਬਾਈ? ਅੱਛਾ, ਠੀਕ ਹੈ ਬਾਈ।
ਕਿਉਂ, ਕੀ ਕਹਿੰਦਾ?
ਬਾਈ, ਉਹ ਤਾਂ ਕਹਿੰਦਾ ਮੈਂ ਆਉਂਦਾ ਨਹੀਂ।
ਉਹ ਮੈਂ ਤੈਨੂੰ ਦੱਸਿਆ ਤਾਂ ਸੀ ਕਿ ਕੱਲ ਗੱਲਾਂ ਕਰੀ ਜਾਂਦਾ ਸੀ ਵੀ ਸ਼ਾਇਦ ਹੀ ਆਵੇ।
ਹੋਰ ਮੈਨੂੰ ਤਾਂ ਐ ਸੀਗਾ ਬਾਈ, ਨਾਲੇ ਤਾਂ ਅੱਧੀ ਦਿਹਾੜੀ ਲਾ ਆਉਂਗਾ ਅੱਜ, ਵੀ ਚੱਲ ਨਾਲੇ ਠੇਕੇਦਾਰ ਤੋਂ ਮੈਂ ਥੋੜੇ ਜਿਹੇ ਪੈਸੇ ਲੈ ਆਉਂਗਾ।
ਹਾਂ। ਪੈਸੇ ਤੂੰ ਕੀ ਕਰਨੇ ਆ?
ਬਾਈ ਅੱਜ ਨਾ ਛੋਟੀ ਭੈਣ ਨੇ ਗੁੱਡੀ ਨੇ ਰੱਖੜੀਆਂ ਬੰਨਣ ਆਉਣਾ।
ਅੱਛਾ।
ਤੇ ਘਰੇ ਸਾਲਾ ਇੱਕ ਰੁਪਈਆ ਨਹੀਂ ਹੈਗਾ।
ਉਹ ਚੱਲ ਫੇਰ ਕੀ ਹੋ ਗਿਆ ਯਾਰ, ਤੂੰ ਉਦਾਸ ਕਿਆ ਹੁੰਨਾ? ਉਹ ਜੇ ਠੇਕੇਦਾਰ ਨਹੀਂ ਹੈਗਾ, ਅਸੀਂ ਤਾਂ ਹੈਗੇ ਆ। ਮੈਂ ਦੇਖ ਲਾ, ਮੇਰੇ ਕੋਲੇ ਹੋਣਗੇ ਥੋੜੇ ਬਹੁਤੇ। ਲੈ ਚੱਕ, ਦੋ ਸੌ ਤਾਂ ਮੇਰੇ ਕੋਲੇ ਹੈਗਾ।
ਹੋ ਬਾਈ, ਧੰਨਵਾਦ ਭਾਈ ਤੇਰਾ।
ਉਹ ਧੰਨਵਾਦ ਵਾਲੀ ਕਿਹੜੀ ਗੱਲ ਆ ਯਾਰ। ਉਹ ਸਤਪਾਲ, ਉਹ ਤੇਰੇ ਕੋਲੇ ਪੈਸੇ ਹੈਗੇ ਆ?
ਹਾਂਜੀ। ਦੇਖ ਲੈਨੇ ਆ ਜੀ।
ਦੇਖ ਯਾਰ।
ਹਾਂਜੀ, ਆ ਦੋ ਸੌ ਰੁਪਇਆ ਹੈਗਾ ਜੀ।
ਦੇ ਯਾਰ ਜੱਸੇ ਨੂੰ।
ਲਓ ਜੀ।
ਲੈ ਫੜ ਭਾਈ, ਠੀਕ ਆ ਹੁਣ ਤਾਂ?
ਬਾਈ ਧੰਨਵਾਦ ਤੇਰਾ ਯਾਰ।
ਗੱਲ ਸੁਣ, ਉਦਾਸ ਨਾ ਹੋ, ਅੱਧਾ ਦਿਨ ਲਾ ਆ ਚੱਕ ਤੇ ਇਹਦਾ ਮਸਾਲਾ ਬਣਾ ਲਾ ਜਾ ਕੇ।
ਬਸ ਕੋਈ ਨਹੀਂ ਬਾਈ, ਬਣਾ ਦਿੰਨਾ ਬਾਈ, ਬਣਾ ਦਿੰਨਾ।
ਠੀਕ ਆ।
ਉਹ ਆ ਗਏ, ਨਾਨੀ ਮਾਂ ਦੇ ਘਰ ਆ ਗਏ ਹਨਾ। ਸਤਿ ਸ਼੍ਰੀ ਅਕਾਲ ਮੰਮੀ। ਹੋਰ ਠੀਕ ਆ?
ਆ ਗਏ? ਹਾਂ ਠੀਕ ਆ, ਹੋਰ ਠੀਕ ਆ ਘਰੇ?
ਹਾਂ ਮੰਮੀ, ਸਾਰੇ ਠੀਕ ਆ। ਗਰਮੀ ਬਹੁਤ ਆ।
ਹੋਰ ਸਾਰੇ ਠੀਕ ਆ ਘਰੇ?
ਸਾਰੇ ਠੀਕ ਆ ਮੰਮੀ, ਵਧੀਆ। ਤੁਸੀਂ ਦੱਸੋ?
ਰੋਜ਼ ਨਾਲ ਹੀ ਆਉਂਦੀ ਅੱਜ?
ਤੇ ਤੁਹਾਨੂੰ ਕੰਮ ਦਾ ਤਾਂ ਪਤਾ ਮੰਮੀ, ਉਹਨਾਂ ਕੋਲ ਕਿੱਥੇ ਇੰਨਾ ਟਾਈਮ ਹੈ।
ਉਹ ਆ ਗਿਆ ਵੱਡੀਆਂ ਉਮਰਾਂ ਵਾਲਾ।
ਹੋਰ
ਚਲੋ।
ਟਾਈਮ ਨਹੀਂ ਮੁੜਿਆ ਹੈ ਨਾ।
ਹੋਰ ਉਹ ਆ ਗਿਆ ਵੱਡੀਆਂ ਉਮਰਾਂ ਵਾਲਾ।
ਚੱਲ ਟਾਈਮ ਨਹੀਂ ਆ ਗਿਆ ਵੀਰੇ ਤਾਂ ਹਨਾ, ਸ਼ੁਕਰ।
ਓਏ ਹੋਰ ਗੁੱਡੀ ਭੈਣ ਠੀਕ ਆ?
ਹਾਂ ਠੀਕ।
ਚੱਲੀ ਆਏ ਹੋਗੇ, ਪ੍ਰਾਹੁਣਾ ਸਾਹਿਬ ਨਹੀਂ ਆਏ ਨਾਲ ਭਾਈ?
ਵੀਰੇ ਤੁਹਾਨੂੰ ਪਤਾ ਹੀ ਹੈ ਕੰਮ ਦਾ ਹਨਾ।
ਚਲੋ ਕੰਮ ਵੀ ਜ਼ਰੂਰੀ ਆ।
ਹੋਰ ਫੇਰ ਕਿਸੇ ਦਿਨ ਆਵਾਂਗੇ ਹਨਾ। ਹਮ, ਤੁਸੀਂ ਦੱਸੋ ਸਿਹਤ ਕਿਵੇਂ ਆ, ਠੀਕ ਆ?
ਬਸ ਠੀਕ ਆ, ਵਧੀਆ ਚੱਲੀ ਜਾਂਦਾ ਬਣੇ ਕੰਮ ਕਾਰ। ਉਹ ਚੱਲ ਐ ਹੁੰਦਾ ਬੰਦਾ ਆਨੇ ਬਹਾਨੇ ਨਾਲ ਮਿਲ ਜਾਂਦਾ, ਹੋਰ ਤਾਂ ਚਲੋ।
ਹਾਂ, ਨਹੀਂ ਆਵਾਂਗੇ ਕਿਸੇ ਦਿਨ, ਰਾਤ ਰਹਾਂਗੇ ਫਿਰ ਹਨਾ।
ਹੂੰ, ਹੋਰ ਨਾਲ ਲੈ ਕੇ ਆਉਣਾ ਸੀ ਉਹਨਾਂ ਨੂੰ।
ਕੋਈ ਨੀ ਫਿਰ, ਹੁਣ ਕੰਮ ਹੀ ਬਾਹਲਾ ਸੀ, ਮੈਨੂੰ ਤਾਂ ਆਪ ਕਹਿ ਕੇ ਤੋਰਿਆ ਉਹਨੇ, ਕਹਿੰਦਾ ਮੁੜੇ ਹੀ ਟਾਈਮ ਨਾਲ, ਘਰੇ ਨੀ ਸਰਦਾ ਹੈਗਾ, ਕੰਮ ਵਧਾ ਲਿਆ ਪਹਿਲਾਂ ਨਾਲੋਂ।
ਅੱਛਾ। ਹੂੰ। ਅੱਛਾ ਅੱਛਾ ਅੱਛਾ, ਚਲੋ ਫਿਰ ਤਾਂ ਵਧਾਈਆਂ।
ਹੋਰ
ਮੈਨੂੰ ਵੀ ਬੀਬੀ ਨੇ ਤੜਕੇ ਦੱਸਿਆ, ਕਹਿੰਦੀ ਗੁੱਡੀ ਆਉਣ ਨੂੰ ਕਹਿੰਦੀ ਹੈਗੀ, ਫਿਰ ਮੈਂ ਕਿਹਾ ਚੱਲ ਮੈਂ ਅੱਧਾ ਦਿਨ ਲਾ ਆਊਂਗਾ।
ਸਵਾ ਵਧਾਈਆਂ ਵੀਰੇ। ਮੈਂ ਮੰਮੀ ਨੂੰ ਕਿਹਾ ਸੀ, ਮੈਂ ਕਿਹਾ ਰਹਿਣ ਹੀ ਦੇਵੇ ਵੀਰ, ਅੱਜ ਰਹੀ ਪਵੇ ਘਰੇ।
ਹੂੰ। ਉਹ ਫਿਰ ਰਹਿਣ ਦਾ ਭੈਣੇ ਫਿਰ ਠੇਕੇਦਾਰ ਬੋਲਦਾ ਵਾ, ਤੈਨੂੰ ਪਤਾ ਹੀ ਆ।
ਅੱਛਾ, ਚੱਲ ਕੋਈ ਨੀ।
ਹਾਂ, ਜਦੋਂ ਕਿਸੇ ਦੇ ਅੰਡਰ ਨਾ ਕੰਮ ਕਰਨਾ ਹੇਠਾਂ, ਫਿਰ ਉਹ ਬੋਲਦਾ ਹਲ ਹਲ ਕਰਦਾ। ਮੈਂ ਕਿਹਾ ਚੱਲ ਅੱਧੀ ਕੁ ਦਿਹਾੜੀ ਲਾ ਆਵਾਂ।
ਲੈ ਵੀਰੇ ਆਪਾਂ ਪਹਿਲਾਂ ਸ਼ਗਨ ਕਰ ਲਈਏ ਹਨਾ, ਤੇ ਟਾਈਮ ਹੋਇਆ ਪਿਆ,
ਹਾਂ ਹਾਂ,
ਉਹ ਤਾਂ ਟਾਈਮ ਦੇਖ ਲਈ,
ਸਵਾ ਬਾਰਾਂ ਹੋਇਆ, ਵਧੀਆ ਟਾਈਮ
ਟਾਈਮ ਤਾਂ ਵਧੀਆ। ਸ਼ੁਕਰ ਹੈ।
ਮੈਨੂੰ ਐਂ ਸੀ, ਮੈਂ ਕਿਹਾ ਚੱਲ ਉਦੋਂ ਤੱਕ ਗੁੱਡੀ ਨੂੰ ਟਾਈਮ ਲੱਗ ਜੂ ਜੇ ਆਉਂਦੀ ਨੂੰ, ਉਦੋਂ ਨੂੰ ਮੈਂ ਕਿਹਾ ਮੈਂ ਅੱਧਾ ਦਿਨ ਲਾ ਜਾਵਾਂਗਾ।
ਲੈ
ਵਿਹਲੇ ਵੀ।
ਲੈ।
ਹਾਂਜੀ, ਸਹੀ ਗੱਲ।
ਲੈ ਭਾਈ ਗੁੱਡੀ ਤੇਰਾ ਕਿਰਾਇਆ।
ਵੀਰੇ, ਪੈਸਿਆਂ ਨੂੰ ਤਾਂ ਰਹਿਣ ਦਿਓ।
ਉਹ ਨਹੀਂ ਭੈਣੇ, ਕੋਈ ਨੀ।
ਨਹੀਂ, ਪੈਸਿਆਂ ਦਾ ਦੱਸ, ਮੈਂ ਪੈਸੇ ਲੈਣ ਆਈ ਹੈਗੀ?
ਉਹ ਕਮਲੀਏ ਤਿਉਹਾਰ ਆਏ ਤਾਂ।
ਨਹੀਂ ਵੀਰੇ, ਫਿਰ ਘੱਟ ਕਰੋ ਥੋੜੇ ਘੱਟ।
ਉਹ ਤੂੰ ਆਪਦੇ ਭਰਾ ਖਾਤਰ ਏਡੀ ਦੂਰੋਂ ਆਈ ਆ ਹੈਂ।
ਇਹਦਾ ਪੁੱਤ ਸ਼ਗਨ ਹੁੰਦਾ ਗਾ।
ਹੋਰ ਹੁਣ ਤੂੰ ਉਹ ਕੋਈ ਨੀ, ਹੁਣ ਤੂੰ ਕਿਰਾਇਆ ਲਾ ਕੇ ਨਹੀਂ ਆਈ ਕਮਲੀਏ, ਕੁਛ ਨਹੀਂ ਹੁੰਦਾ, ਕੋਈ ਨੀ।
ਨਹੀਂ, ਸ਼ਗਨ ਫਿਰ ਮੈਨੂੰ ਘੱਟ ਕਰ ਦਿਓ। ਆਹ ਫੜ ਵੀਰੇ।
ਇਹੀ ਪਿਆਰ ਹੁੰਦਾ ਭੈਣ ਭਾਈਆਂ ਦਾ।
ਹੋਰ ਇੰਨਾ ਹੀ ਬਹੁਤ ਹੈਗਾ ਜਿਹੜਾ ਤੂੰ ਆਪਦੇ ਭਰਾ ਖਾਤਰ ਏਡੀ ਦੂਰੋਂ ਆਈ ਆ ਹੁਣ ਹੈਂ। ਇੰਨੀ ਗਰਮੀ ਹੈਗੀ।
ਚੱਲ ਵੀਰੇ, ਘੱਟ ਦੇ ਦਿੰਦੇ ਹਨਾ, ਤੁਹਾਡਾ ਵੀ
ਨਾ ਨਾ, ਕੋਈ ਨੀ।
ਤਾਂ ਕੋਈ ਨਾ,
ਹੁਣ ਮੈਨੂੰ ਪਤਾ ਹੀ ਹੈ ਕੰਮ ਕਾਰ ਦਾ ਹਨਾ।
ਉਹ ਕੋਈ ਨੀ ਕਮਲੀਏ, ਛੋਟੀ ਆ ਤੂੰ ਮੈਥੋਂ, ਹੋਰ ਕੋਈ ਫਰਕ ਨਹੀਂ ਪੈਂਦਾ ਹੁੰਦਾ ਕੋਈ।
ਵੀਰਾ ਤੇਰਾ ਬਥੇਰਾ ਦਿਲ ਦਰਾਇਆ ਗਾ।
ਚਲੋ ਕੋਈ ਨਹੀਂ, ਆਹੀ ਹੁੰਦਾ ਵੀਰੇ ਭੈਣ ਭਰਾਵਾਂ ਦਾ ਪਿਆਰ ਹਨਾ। ਜੇ ਕੋਈ ਹੋਰ ਲੋੜ ਪਵੇ ਤਾਂ ਮੈਨੂੰ ਵੀ ਜ਼ਰੂਰ ਦੱਸਿਓ ਹਨਾ, ਭੇਜ ਕੇ ਆਉਣਾ।
ਹਾਂ। ਨਾ ਨਾ, ਕੋਈ ਨੀ ਭੈਣੇ, ਵਧੀਆ ਚਲੋ ਟਾਈਮ ਲੰਘੀ ਜਾਂਦਾ ਆਪਦਾ, ਵਧੀਆ ਟਾਈਮ ਪਾਸ ਹੋਈ ਜਾਂਦਾ।
ਰੋਜਕਾ, ਚੱਲ ਆ, ਚੱਪਲਾਂ ਪਾ, ਚੱਲੀਏ ਪੁੱਤ, ਡੈਡੀ ਉਡੀਕਦੇ ਆਪਾਂ ਨੂੰ। ਆ ਜਾ।
ਚਲੋ।
ਚੱਲੀਏ, ਚੱਲ ਆ ਮੰਮੀ ਉਹਨਾਂ ਨੂੰ ਮਿਲ ਲੈ, ਨਾਨੀ ਮਾਂ ਨੂੰ ਬਾਏ ਕਰੋ।
ਚੰਗਾ ਰੇ, ਚੰਗਾ ਜੀ, ਚੰਗਾ।
ਚਲੋ ਕੋਈ ਨੀ, ਅਸੀਂ ਫੇਰ ਕਿਸੇ ਦਿਨ ਆਵਾਂਗੇ।
ਬਾਏ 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 ਬਾਏ।
ਚੰਗਾ, ਫਿਕਰ ਨਾ ਕਰੀ, ਫੇਰ ਆਵਾਂਗੇ।
ਫੇਰ ਆ ਜਾਊਗਾ ਮੇਰਾ ਪੁੱਤ, ਠੀਕ ਹੈ।
ਚੰਗਾ ਵੀਰੇ,
ਹੂੰ, ਚੱਲ ਚੰਗਾ ਗੁੱਡੀ, ਚੰਗਾ ਭੈਣੇ,
ਚਲੋ ਬਾਏ ਕਰ ਦੇ ਮਾਮਾ ਜੀ ਨੂੰ, ਬਾਏ ਕਰ।
ਬਾਏ। ਹੈ ਬੀਬੀ, ਆ ਗੁੱਡੀ ਭੈਣ ਵੀ ਨਾ ਬਾਹਲੀ ਕਮਲੀ ਆ, ਆ ਦੋ ਡੱਬੇ ਲੈ ਆਈ ਵੀ ਦੱਸ ਤੂੰ ਇੱਕ ਡੱਬਾ ਲੈ ਆ।
ਪੁੱਤ, ਇੱਕ ਡੱਬਾ ਤੇਰੇ ਵਾਸਤੇ ਹੋਊਗਾ।
ਮੇਰੇ ਵਾਸਤੇ?
ਤੈਨੂੰ ਰਸਗੁੱਲੇ ਪਸੰਦ ਨੇ ਨਾ?
ਹਾਂ।
ਪੱਕਾ ਚ ਰਸਗੁੱਲੇ ਹੋਣਗੇ, ਤੂੰ ਖੋਲ ਕੇ ਤਾਂ ਵੇਖ।
ਬੀਬੀ, ਇਹਦੇ ਵਿੱਚ ਤਾਂ ਪੈਸੇ ਨੇ।
ਠੀਕ ਹੈ।
ਹਾਂ, ਪੈਸੇ ਤੇ ਨਾਲੇ ਆਹ ਕੋਈ ਚਿੱਠੀ ਹੈਗੀ, ਨਾਲ ਇੱਕ ਕਾਗਜ਼।
ਵੀਰੇ, ਜਦੋਂ ਮੈਂ ਸਵੇਰੇ ਫੋਨ ਕੀਤਾ ਸੀ ਨਾ, ਮੰਮੀ ਗੱਲ ਕਰਕੇ ਫੋਨ ਕੱਟਣਾ ਭੁੱਲ ਗਈ ਸੀ। ਤੁਹਾਡੀਆਂ ਦੋਨਾਂ ਜਣਿਆਂ ਦੀਆਂ ਗੱਲਾਂ ਮੈਂ ਸਾਰੀਆਂ ਸੁਣ ਲਈਆਂ ਸੀ। ਜੇ ਇਹ ਪੈਸੇ ਮੈਂ ਤੁਹਾਨੂੰ ਊਂ ਦੇ ਕੇ ਜਾਂਦੀ, ਮੈਨੂੰ ਪਤਾ ਤੁਸੀਂ ਨਹੀਂ ਲੈਣੇ ਸੀ, ਤੁਸੀਂ ਮੇਰੇ ਨਾਲੋਂ ਵੱਡੇ ਹੋ। ਵੀਰੇ, ਤੁਸੀਂ ਰੁਤਬੇ 'ਚ ਵੀ ਮੇਰੇ ਨਾਲੋਂ ਬਹੁਤ ਵੱਡੇ ਹੋ। ਜਿਹੜੇ ਤੁਸੀਂ ਜ਼ਿੰਦਗੀ 'ਚ ਮੇਰੇ 'ਤੇ ਅਹਿਸਾਨ ਕੀਤੇ, ਮੈਂ ਕਦੇ ਨਹੀਂ ਭੁੱਲ ਸਕਦੀ। ਪਾਪਾ ਦੇ ਜਾਣ ਬਾਅਦ ਤੁਸੀਂ ਮੈਨੂੰ ਕੋਈ ਵੀ ਕਦੇ ਕਮੀ ਮਹਿਸੂਸ ਨਹੀਂ ਹੋਣ ਦਿੱਤੀ। ਸਾਰੇ ਮੇਰੇ ਚਾਅ ਰੀਝਾਂ ਵੀਰੇ ਤੁਸੀਂ ਬਹੁਤ ਜ਼ਿਆਦਾ ਪੂਰੇ ਕੀਤੇ ਆ। ਤੁਹਾਡੀ ਵਜ੍ਹਾ ਨਾਲ ਹੀ ਮੈਨੂੰ ਆਹ ਇੰਨਾ ਸੋਹਣਾ ਘਰ ਪਰਿਵਾਰ ਮਿਲਿਆ ਹੈ ਨਾ। ਜੇ ਅੱਜ ਮੈਂ ਕੁਝ ਵੀ ਹਾਂ ਤਾਂ ਤੁਹਾਡੀ ਵਜ੍ਹਾ ਨਾਲ ਵੀਰੇ। ਸਾਰੀ ਜ਼ਿੰਦਗੀ ਮੇਰੇ ਲਈ ਬਹੁਤ ਕੀਤਾ ਅਤੇ ਅੱਜ ਮੇਰੇ ਵੀਰ ਨੂੰ ਜ਼ਰੂਰਤ ਹੈ ਕਿ ਛੋਟਾ ਜਿਹਾ ਤੋਹਫਾ ਭੈਣ ਕੰਨੀਓਂ ਮਨਜ਼ੂਰ ਕਰੀ ਵੀਰੇ। ਹਮੇਸ਼ਾ ਜਿਉਂਦਾ ਵਸਦਾ ਰਵੇਂ। ਬਹੁਤ ਸਾਰਾ ਪਿਆਰ, ਸਤਿਕਾਰ।
ਜਿਉਂਦੀ ਰਹਿ ਮੇਰੀ ਨਿੱਕੀ ਜਿਹੀ ਭੈਣੇ, ਜੇ ਤੂੰ ਆਪਦੇ ਭਰਾ ਦੇ ਬਾਰੇ ਇੰਨਾ ਸੋਚਦੀ ਆ। ਦੇਖ ਲੈ ਬੀਬੀ, ਮੇਰੀ ਗੁੱਡੀ ਭੈਣ ਮੇਰਾ ਕਿੰਨਾ ਕਰਦੀ ਆ।